ਪਿਛਲੇ ਦਿਨੀ স্পেশাল টাস্ক ফোর্স ਨੇ پنجاب পুলিশ ਦੇ ਸਾਬਕਾ এসএসপি TIIG ਰਿਸ਼ਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਅੱਜ ਸਾਬਕਾ এসএসপি ਤੇ AIG ਰਿਸ਼ਪਾਲ ਸਿੰਘ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਅਮਰਿੰਦਰ ਦੀ ਅਦਾਲਤ ਚ ਪੇਸ਼ ਕੀਤਾ ਗਿਆ ਜਿੱਥੇ ਮਾਨਯੋਗ ਅਦਾਲਤ ਨੇ ਉਹਨਾਂ ਨੂੰ 13 ਨਵੰਬਰ ਤੱਕ ਜੁਡੀਸ਼ੀਅਲ ਕਸਟਡੀ ਚ ਭੇਜਣ ਦੇ ਹੁਕਮ ਦਿੱਤੇ ਨੇ ਇਹ ਮਾਮਲਾ 2019 ਦਾ ਹੈ ਤੇ ਐਨਡੀਪੀਐਸ ਦੇ ਕੇਸ ਦੇ ਤਹਿਤ ਨਾਲ ਸੰਬੰਧਿਤ ਜਿਸ ਦੇ ਯਸ਼ਪਾਲ ਸਿੰਘ ਨੂੰ ਪਿਛਲੇ ਦਿਨੀ ਗ੍ਰਿਫਤਾਰ ਕੀਤਾ ਗਿਆ ਸੀ ਇਸ ਮਾਮਲੇ ਬਾਰੇ ਮੀਡੀਆ ਨਾਲ ਗੱਲ ਕਰਦੇ ਹੋਏ ਅਮਰਿੰਦਰ ਪਾਸ ਸਿੰਘ ਜਿਨ੍ਹਾਂ ਨੇ ਆਪਣੇ ਆਪ ਨੂੰ ਸਕੇਲਸ ਆਫ ਵਿਕਟਮ ਦੱਸਿਆ ਕੀ ਕੁਝ ਕਿਹਾ ਸੁਣਦੇ ਹਾਂ ਯਾਰ ਮਾਈਕ ਹੋ ਰਿਹਾ ਹੈ ਕਿ ਮੈਂ ਸਾਰੇ ਪਹਿਲਾਂ ਕੀ ਨਾਮ ਤੁਹਾਡਾ ਕੀ ਕਹਣਾ ਚਾਹੁੰਦੇ ਹੋ ਕਿ ਤੁਸੀਂ ਆਏ ਹੋ ਜੀ ਇੱਥੇ ਮੇਰਾ ਨਾਮ ਅਮਰਪਾਲ ਸਿੰਘ ਹੈ ਜੀ ਮੈਂ ਬਸ ਪਟਿਆਲਾ ਵਾਲਾ ਮੈਂ ਤੁਹਾਡੇ ਮਾਧਿਅਮ ਬਈ ਇਹ ਕਲੀਅਰ ਕਰਨਾ ਕਿ ਉਨਾਂ ਪੱਲਾ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਕਾਫੀ ਚੈਨਲ ਤੇ ਉੱਤੇ ਕਿ ਹੈ ਜੀ ਰਸ਼ਪਾਲ ਸਿੰਘ ਅਸੀਂ ਦੇ ਰਹੇ ਰਿਹਾ ਜੀ ਜੀ ਉਹਨੂੰ ਅੱਜ ਪੇਸ਼ ਕਰਨਾ ਸੀਗਾ ਮਾਮਲਾ ਸੀਗਾ ਵੀ ਇੱਕ ਨਿਊਜ਼ ਫਲੈਸ਼ ਹੋ ਰਹੀ ਹੈ ਵੀ ਸੀਬੀਏ ਲੋਕ ਪੁੱਟਿਆ ਗਿਆ ਉਹ ਥੋੜਾ ਜਿਆਦਾ ਮੀਡੀਆ ਨੂੰ ਗਲਤ ਗਾਈਡ ਕੀਤਾ ਗਿਆ ਤੇ ਗਲਤ ਇਨਫੋਰਮੇਸ਼ਨ ਮਿਲੀ ਹੈ ਐਕਚੁਅਲੀ ਇਹ ਮਕਦਮਾ ਹੈ ਜੀ 2019 ਦਾ ਜਿਹਦਾ ਮੈਂ ਵਿਕਟਮ ਹੈ ਮੇਰੇ ਤੇ ਅਮਨਸਰ ਐਸਟੀਐਫ ਨੇ 2019 ਦੇ ਵਿੱਚ ਇੱਕ ਗੋਲ ਦੇ ਲਾਗ ਨਵੀਪੀਐਸ ਦਾ ਇੱਕ ਹੀ ਘਟਨਾ ਸੀਦਾ ਮਕਦਮਾ ਦਰਜ ਕੀਤਾ ਸੀ 250 ਗ੍ਰਾਮ ਹਰਮਤੇ ਪਾਈ ਪੁਲਿਸ ਵੱਲੋਂ ਜਾਇ ਇਨਕੁਆਰੀ ਹੋਈ ਹੈ ਹਾਈ ਲੈਵਲ ਤੇ ਇਹਦੇ ਵਿੱਚ ਆਲਰੇਡੀ ਪਹਿਲਾਂ ਇੱਕ ਜਿਸਮ ਇੰਸਪੈਕਟਰ ਨੇ ਮਕਦਮਾ ਦਰਜ ਕੀਤਾ ਉਹਦੇ ਤੇ ਪਰਚਾ ਦਰਜ ਹੋ ਚੁੱਕਾ ਜਿਹੜਾ ਆਈਓ ਸੀਗਾ ਲੋ ਇਹਦੀ ਗਲਤੀ ਸਭ ਇਹਦੇ ਵਿੱਚ ਸਪਲੀਮੈਂਟਰੀ ਚਲਾਨ ਅੱਗੇ ਪੰਜ ਗਏ ਹੋਏ ਹੈ ਜੀ ਸੈਸ਼ਨ ਕੋਡ ਸਤਨ ਕੋਡ ਵੀ ਕੋਰਸ ਆਲਰੇਡੀ ਚੱਲ ਰਿਹਾ ਜੀ ਇਹਦੇ ਵਿੱਚ ਜਿਹੜਾ ਸੈਕੰਡ ਆਇਆ ਉਹ ਸੀਗਾ ਉਹ ਵੀ ਨਾਮਜ਼ਦ ਹੈ ਇਹਦੇ ਵਿੱਚ ਜਿਹੜੇ ਮਕੋਰ ਬਣਾਏ ਸੀ ਇਹਨਾਂ ਨੇ ਆਪਣੇ ਉਹ ਵੀ ਨਾਮਜ਼ਦ ਨੇ ਤੇ ਜਿਹੜੀ ਪ੍ਰਾਈਵੇਟ ਪਾਰਟੀ ਦੇ ਥਰੂ ਇਹਨਾਂ ਨੇ ਕੰਮ ਕੀਤਾ ਉਹ ਵੀ ਨਾਮਜ਼ਦ ਤੁਹਾਨੂੰ ਕਿਹੜੇ ਪਿੰਡ ਦੇ ਉੱਪਰ ਇਹਨਾਂ ਦੇ ਵੱਲੋਂ ਚੁੱਕਿਆ ਗਿਆ ਕਿਹੜੇ ਨਾਕੇ ਦੀ ਕਹਾਣੀ ਮੈਂ ਨਹੀਂ ਦੱਸਾਂ ਜੀ ਮੈਂ ਪਹਿਲੀ ਅੱਜ ਦਾ ਕਲੀਅਰ ਕਰਨਾ ਚਾਹੁੰਦਾ ਇਹ ਹੈ ਜੀ ਰਸ਼ਪਾਲ ਸਿੰਘ ਅੱਜ ਕੋਲ ਤਕਰੀਬਨ 1.5 ਸਾਲ ਪਹਿਲਾਂ ਦਾ ਨੋਮੀਨੇਟਡ ਹੈ ਜੀ ਬੀਇੰਗ ਏ ਆਈ ਜੀ ਸੌਰੀ ਟੂ ਸ਼ੇਮ ਨੂੰ ਕਹਿਣਾ ਪੈ ਰਿਹਾ ਵੀ ਇਹਦੀ ਜੇ ਡਿਪਾਰਟਮੈਂਟ ਦੇ ਵਿੱਚ ਸਹੀ ਬੰਦੇ ਵੀ ਆ ਤੇ ਕੁਝ ਗਲਤ ਅਫਸਰ ਵੀ ਆ ਜਿਹਨੇ ਕਿ ਇਹਨੂੰ ਮੈਂ ਅਫਸਰ ਨਹੀਂ ਬੋਲਦਾ ਇਹਨੂੰ ਮੈਂ ਗੰਦਾ ਅਫਸਰ ਬੋਲੂਗਾ ਸੋ ਇਹਦੇ ਗੰਦੇ ਅਫਸਰ ਨੂੰ ਬਚਾਉਣ ਲਈ ਕੁਝ ਇਹਨਾਂ ਦੇ ਹਮਾਇਤੀ ਹੁੰਦੇ ਆ ਉੱਥੇ ਉਹ ਹਮਾਇਤੀਆਂ ਦੇ ਬਚਾਉਣ ਕਰਕੇ 2019 ਤੋਂ ਮੈਂ ਲੜਾਈ ਲੜਦਾ ਆ ਆ 2024 10 7 2024 ਨੂੰ ਹੀ ਨਾਮਿਨੇਟ ਹੋਇਆ ਉਹ ਵੀ ਮੈਨੂੰ ਮਾਂਜੋਗ ਹਰਿਆਣਾ ਪੰਜਾਬ ਹਰਿਆਣਾ ਕੋਰ ਦਾ ਵੀ ਦਸਾ ਹਰਿਆਣਾ ਲੈਣਾ ਪਿਆ ਉਹਨਾਂ ਦੇ ਹੀ ਆਡਰਾਂ ਦੇ ਸਰਕਾਰ ਇਹ ਨਾਮਿਨੇਟ ਹੋਇਆ ਬੰਦਾ ਉਸ ਤੋਂ ਬਾਅਦ 1.5 ਸਾਲ ਤੋਂ ਇਹਨੂੰ ਹੁਣ ਫਿਰ ਸ਼ੀਲਡ ਕੀਤਾ ਗਿਆ। ਇਹਦੀ ਅਰੈਸਟ ਨਹੀਂ ਪਾਈ ਗਈ। ਮੈਂ ਹਰ ਜਗ੍ਹਾ ਗਿਆ ਜੀ ਹਿਊਮਨ ਰਾਈਟਸ ਹੋਣ ਦੇ ਵਿੱਚ ਸਾਰੇ ਕਰਕੇ ਅਖੀਰ ਫਿਰ ਮੈਨੂੰ ਦਰਵਾਜ਼ਾ ਖੜਕਾਉਣਾ ਪਿਆ ਮਾਨ ਜੋ ਹਰਿਆਣਾ ਹਾਈ ਕੋਰਟ ਚਲੀ ਗਰਦੀ ਦਾ ਉਹਨਾਂ ਦੇ ਦਿਸਨ ਦਿਸਨ ਦੇ ਇਹਨੂੰ ਅਰੈਸਟ ਕੀਤਾ ਗਿਆ। 27 ਤਰੀਕ ਨੂੰ ਅਰੈਸਟ ਕਰ ਲਿਆ ਦਿੱਤਾ ਗਿਆ ਸੀਗਾ ਜੀ। ਹੁਣ ਤੁਸੀਂ ਹੱਦ ਦੇਖੋ ਇਹਨਾਂ ਨੂੰ VIP ਟ੍ਰੀਟਮੈਂਟ ਦਿੰਦੀ ਤੇ ਵੀ ਉਸ ਦਿਨ ਤੇ ਚਲੋ ਇਹਨਾਂ ਨੂੰ ਪੇਸ਼ ਕਰ ਤਿੰਨ ਦਿਨ ਤਾਂ ਮਾਰ ਲਿਆ ਗਿਆ। ਅੱਜ ਇਹਨੂੰ ਦੁਬਾਰਾ ਪੇਸ਼ ਕਰਨਾ ਸੀਗਾ। ਅੱਜ ਫਿਰ ਨਹੀਂ ਪੇਸ਼ ਕੀਤਾ ਗਿਆ। ਇਹਨਾਂ ਨੂੰ BC ਥਰੂ ਪੇਸ਼ ਕੀਤਾ ਗਿਆ। ਤੋਂ ਇੱਕ ਨੀਅਰ ਦਸਾਉਂਦਾ ਸਾਰਾ ਕੁਝ ਕਿ ਵੀ ਕਿੰਨਾ ਉਹਨੂੰ ਵੀਆਈਪੀ ਟ੍ਰੀਟਮੈਂਟ ਦਿੱਤਾ ਜਾ ਰਿਹਾ ਪਰ ਮੈਂ ਇੱਥੇ ਨਹੀਂ ਹਟੂੰਗਾ ਜੀ ਜੇ ਇਦਾਂ ਕਰਦੇ ਜਾ ਰਹੇ ਨੇ ਮੈਂ ਇਹਦੇ ਤੇ ਬੋਰਡ ਬਣਾਉਣ ਦੀ ਵੀ ਜਿਹੜੀ ਦਰਖਾਸਤ ਦਊਗਾ ਚਾ ਚਾ ਜੀ ਪਾਇਆ ਜੀ ਅੱਜ ਬਣਾਇਆ ਜਾਵੇ ਨਹੀਂ 1 ਜੂਨ ਹਾਂਜੀ ਕੀ ਕਿਹਾ ਗਿਆ ਵੀ ਅੱਜ ਕਾਦੀ ਕੋਲੋਂ ਨੇ ਪੇਸ਼ ਅੱਜ ਇਹਨਾਂ ਨੇ ਇਹ ਹੀ ਪੇਸ਼ ਕੀਤਾ ਜੀ ਕਿ ਉਹ 27 ਤਰੀਕ ਨੂੰ ਫੜੇ ਗਏ ਸੀ 28 ਤਰੀਕ ਨੂੰ ਉਹਨਾਂ ਨੂੰ ਚੈਸਟ ਪੈਨ ਹੋ ਗਈ ਬੀਪੀ ਹੋ ਗਈ ਹੁਣ ਇਹਨਾਂ ਦੇ ਬੀਪੀ ਘਟਦੇ ਨੇ ਜਦੋਂ ਤਾਂ ਮੈਂ ਮੈਂ ਦੋਸ਼ਾ ਦੇ ਦੇ ਕਰਦੇ ਨੇ ਉਦੋਂ ਇਹਨਾਂ ਨੂੰ ਕੁਝ ਨਹੀਂ ਹੁੰਦਾ ਦੂਜੀ ਗੱਲ ਹੈ ਇਹਨੂੰ ਜਦੋਂ ਅਰੈਸਟ ਕੀਤਾ ਗਿਆ ਔਨ ਰੋਡ ਕੀਤਾ ਗਿਆ ਉਦੋਂ ਤਾਂ ਚੰਗਾ ਭਲਾ ਸੀ ਅਗਲੀ ਅਗਲੀ ਸਵੇਰ ਨੂੰ ਇਹਨੂੰ ਤਸਫਰ ਕਰਾ ਦਿੱਤਾ ਕਾਰਨ ਕੀ ਸਮਝਦੇ ਹੋ ਕਾਰਨ ਆਫੀਸ਼ਲੀ ਵੀ ਸਾਰੇ ਸਮਝਦੇ ਆ ਜੀ ਜੇ 1.5 ਸਾਲ ਤੋਂ ਇਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ 1.5 ਸਾਲ ਤੋਂ ਭਗੌੜਾ ਆ ਠੀਕ ਹੈ ਜੀ ਵੱਡੇ ਅਧਿਕਾਰੀ ਹੋਣ ਕਰਕੇ ਸਪੌਂਸਰਸ਼ਿਪ ਦੀ ਗੱਲ ਹੈ ਜੀ ਸਰ ਕੋਈ ਥ੍ਰੈਟ ਆਈ ਤੁਹਾਨੂੰ ਧਮਕੀਆਂ ਮੈਨੂੰ ਆਈਆਂ ਜੀ ਉਹਦੇ ਲਈ ਮੈਨੂੰ ਸਿਕਿਉਰਟੀ ਵੀ ਥੋੜੀ ਬਹੁਤ ਪ੍ਰੋਵਾਈਡ ਕੀਤੀ ਗਈ ਹੈ ਬਾਕੀ ਮੈਨੂੰ ਅਜੇ ਤੱਕ ਕਿੰਨ ਕਨਮਨ ਪ੍ਰੋਵਾਈਡ ਕੀਤੇ ਗਏ ਨੇ ਦੱਸ ਕੀ ਵਿਚਾਰ ਚੱਲ ਰਿਹਾ ਜੀ ਇਹਦੇ ਮਸਲੇ 'ਚ ਮੈਨੂੰ ਧਮਕਾਇਆ ਵੀ ਗਿਆ ਹੱਤ ਰੀਕੇ ਨਾਲ ਮੈਨੂੰ ਨੈਕਸਟ ਸਟੈਪ ਕੀ ਹੈ ਜੀ ਨੈਕਸਟ ਸਟੈਪ ਮੇਰਾ ਇਹੀ ਹੈ ਜੀ ਅੱਗੇ ਇਹਦੇ ਵਿੱਚ ਅਜੇ ਵੀ ਲੀਗੈਲਿਟੀ 'ਚ ਬਹੁਤ ਜ਼ਿਆਦਾ ਨੇ ਇਹ ਕਿਤੇ ਤੱਕ ਨਹੀਂ ਮੁੱਕੇ ਲੰਦਾ ਜੋ ਜੋ ਇਹਦੇ ਵਿੱਚ ਹੋਰ ਵੀ ਨੇ ਕਿ ਇਹਦੇ ਵਿੱਚ ਇੰਸਪੈਕਟਰ ਦੇ ਨਾਮ ਦਿੱਤਾ ਗਿਆ ਇਹਦੀ ਜਿੰਨੇ ਮੁਕੱਦਮਾ ਦਰਜ ਕੀਤਾ ਸੀਗਾ ਇੰਸਪੈਕਟਰ ਪ੍ਰਵੀਨ ਕੁਮਾਰ ਦਵਾਈ ਦੇ ਕਰੀ ਜਾਂਦੇ ਉਦੋਂ ਬਾਅਦ ਸੈਕੰਡ ਆਇਆ ਸੀਗਾ ਇੱਕ ਇੰਸਪੈਕਟਰ ਅਮਰ ਪ੍ਰਤਾਪ ਤੇ ਇਹਦੇ ਵਿੱਚ ਮੁਖਬਰ ਬਣਾਏ ਗਏ ਇੱਕ ਸਠਿਆਲੇ ਦੀ ਪਾਰਟੀ ਆ ਜੀ ਜਿਨ੍ਹਾਂ ਨੇ ਇਹ ਕੰਮ ਕਰਾਇਆ ਸੀਗਾ ਉਹ ਜੋ ਪਤ ਵੀ ਸ਼ਾਮਲ ਨੇ ਜਿਹਦੇ ਵਿੱਚ ਸਿਰਫ ਇੱਕ ਪ੍ਰਾਈਵੇਟ ਪਰਸਨਸ ਨਹੀਂ ਆ ਰਹੇ ਇਹਦੇ ਵਿੱਚ ਜੋ ਆਈਜੀ ਰੈਂਕ ਦੇ ਇਨਕੁਆਰੀ ਕੀਤੀ ਸੀ ਉਹਨਾਂ ਨੇ ਆਲਰੇਡੀ ਮੈਂਸ਼ਨ ਕੀਤਾ ਸੀ ਆਪਣੀ ਪੁਲਿਸਰੀ ਰਿਪੋਰਟ ਚ ਵੀ ਇਹ ਬੰਦੇ ਨਾਮਜ਼ਦ ਹੋਣੇ ਚਾਹੀਦੇ ਬਟ ਇਹ ਪਰਮਾਤਮਾ ਦੀ ਮਿਹਰ ਨਾਲ ਲੱਗਾ ਰਿਹਾ ਜੀ ਮੈਂ ਬੜੀ ਮਿਹਨਤ ਕਰਨੀ ਪਈ ਮੈਨੂੰ ਕਾਨੂੰਨ ਦਾ ਹਸਾਰਾ ਲੈਣਾ ਪਿਆ ਮੈਨੂੰ ਜੁਡੀਸ਼ਰੀ ਦੇ ਬਿਲਕੁਲ ਮਾਨ ਹੈ ਕਿਉਂਕਿ ਇਹਦੇ ਇਹਦੇ ਜਿਹੜਾ ਕੇਸ ਚੱਲ ਰਿਹਾ ਆਲਰੇਡੀ ਉਹ ਚੱਲ ਰਿਹਾ ਜੀ ਸ਼੍ਰੀ ਛੱਤਿੰਗ ਦੋਏ ਜੀ ਲੱਗਦਾ ਕਿ ਮੇਰੇ ਵਾਸਤੇ ਇਨਸਾਫ ਮਿਲੇਗਾ ਜੁਡੀਸ਼ਰੀ ਤੇ ਮੈਨੂੰ ਬਿਲਕੁਲ ਆ ਜੀ ਪੂਰਾ ਇਨਸਾਫ ਮਿਲੂਗਾ ਜੀ ਇਹਦੇ ਤੇ ਵੀ ਆ ਜੀ ਇਹਨਾਂ ਨੇ ਹੁਣ ਗੱਲ ਕੀਤੀ ਹੈ ਕਿ ਵੀ ਅਸੀਂ ਇਹਨੂੰ ਫੜ ਮੈਂ ਕਲੀਅਰ ਕਰਦਾ ਨੋਮੀਨੇਟ ਕੀਤਾ ਨਹੀਂ ਕਰਵਾਉਣਾ ਪਿਆ ਉਸਨੇ ਫੜਿਆ ਨਹੀਂ ਇਹ ਫੜਾਉਣਾ ਤੋਂ ਦੇਖੋ ਜੀ ਕਿੰਨੀ ਇਹਦੇ ਚ ਆਮ ਬੰਦੇ ਦੀ ਕਿੰਨੀ ਤੰਗੀ ਹੋਊਗੀ ਕਿ ਵੀ ਇੰਨੀ ਤੇ ਵੀ ਅਫਸਰੀ ਸਿਰਫ ਇਹ ਅਫਸਰੀ ਨਹੀਂ ਇਹਨਾਂ ਨੂੰ ਬਚਾਉਣ ਵਾਲੇ ਵੀ ਇੱਥੇ ਬੈਠੇ ਆ ਪਰ ਮੈਂ ਸਾਰਿਆਂ ਬਾਰੇ ਨਹੀਂ ਕਹਿੰਦਾ ਕਿ ਸਾਰੇ ਇਦਾਂ ਦੇ ਨੇ ਪਰ ਵਿੱਚ ਕੁਝ ਹੈਗੇ ਨੇ ਇਦਾਂ ਦੇ ਉਹਨਾਂ ਚੋਂ ਜਿਵੇਂ ਇਹ ਵੀ ਆ ਦੂਜੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਕਿ ਮੈਂ ਇੱਕ ਸਚਾਈ ਦੱਸਣੀ ਉਹ ਨਾਲ ਆਪਣੇ ਮੰਨਦੀ ਏ ਨੋ ਡਾਊਟ ਇਹ ਲੜਿਆ ਮੈਂ ਪਹਿਲਾਂ ਆਪਣੇ ਆਪ ਦੇ ਮਿਲਣਾ ਤੱਕ ਆਇਆ। ਖੋਜ ਮੇਰੀ ਬਾਅਦ ਬਦਲੀ ਕਿਉਂਕਿ ਮੇਰੇ ਕੋਲ ਹੁਣ ਤੱਕ ਅਸ਼ਪਾਲ ਸਿੰਘ ਦੇ ਖਿਲਾਫ ਸਿਰਫ ਅਸ਼ਪਾਲ ਦੇ ਨਹੀਂ ਪਰ ਮੈਂ ਜੋ ਮੈਂਸ਼ਨ ਕਰਦਾ ਇਹਦੇ ਖਿਲਾਫ ਜਿਹੜੇ ਇਹਦੇ ਸਤਾਏ ਨਜਾਇਜ਼ ਪਰਚੇ ਕੀਤੇ। ਕਾਫੀ ਬੰਦੇ ਆ ਚੁੱਕੇ ਨੇ। ਮੈਂ ਉਹਨਾਂ ਲਈ ਵੀ ਲੜਾਂਗਾ। ਬੰਦੇ ਹੁਣ ਤੱਕ ਆਏ ਨਹੀਂ ਤੁਹਾਡੇ ਕੋਲ। ਮੇਰੇ ਕੋਲ ਹੁਣ 21 ਤੋਂ 22 ਬੰਦੇ ਮੇਰੇ ਕੋਲ ਆ ਚੁੱਕੇ ਨੇ ਜਿਨ੍ਹਾਂ ਦੇ ਉੱਪਰ ਪਰਚੇ ਜਿਨ੍ਹਾਂ ਦੇ ਨਜਾਇਜ਼ ਪਰਚੇ ਹੋਏ ਨੇ। ਪਰ ਮੈਂ ਆਪਣੀ ਪਹਿਲੀ ਗੱਲ ਕਰਾਂ। ਮੇਰੀ ਸੋਚ ਇਹੀ ਬਣੀ ਕਿ ਵੀ ਮੈਨੂੰ ਤੇ ਪ੍ਰਮਾਤਮਾ ਨੇ ਕੋਈ ਬਖਸ਼ ਦਿੱਤੀ ਕਿ ਇਸ ਸਿਸਟਮ ਨਾਲ ਲੜਨਾ ਸੌਖੀ ਗੱਲ ਨਹੀਂ ਹਮਮ ਤਾਂ ਆਪਾਂ ਸਾਰੇ ਆਪ ਬਟ ਜੀ ਮਦਦ ਕੀਤੀ ਹੈ ਪ੍ਰਮਾਤਮਾ ਨੇ ਸਿਰਕ ਦਿੱਤਾ ਆ ਇੰਨੇ ਕ ਚਾਰ ਮੇਰੇ ਪਰਿਵਾਰ ਨੇ ਮੈਨੂੰ ਪੜਾਇਆ ਬਾਕੀ ਲੀਗਲਟੀਜ਼ ਨੂੰ ਮੈਂ ਦੇਖਿਆ ਉਹਨਾਂ ਦੇ ਅਸ਼ੀਰਵਾਦ ਨਾਲ ਤੇ ਪ੍ਰਮਾਤਮਾ ਦੇ ਅਸ਼ੀਰਵਾਦ ਨਾਲ ਮੈਂ ਲੜਿਆ ਤੇ ਜੰਗੇ ਮੇਰੀ ਜਾਰੀ ਰਹੂਗੀ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਮੇਰਾ ਵੀ ਆ ਪੁਲਿਸ ਨੇ ਤੇ ਸਰਕਾਰ ਨੇ ਬਣਾਇਆ ਹੈ ਜਿਕੇ ਵੀ ਇੰਨਾ ਕਰਨਾ ਪਰ ਮੇਰਾ ਆ ਕਿ ਵੀ ਇਹ ਅੰਦਰ ਬੈਠੇ ਜਿਹੜੇ ਇਹ ਖੁਦ ਡਰਗ ਤਰਕਦੇ ਜਿਹੜੇ ਖੁਦ ਪਲਾਨ ਕਰ ਕਰਕੇ ਇੱਕ ਜਿਹੜੀ ਦੁਬਾਰਾ ਮੈਂ ਕਲੀਅਰ ਕਰਾਂ ਜਿਹੜੀ ਉਹ ਨਿਊਜ਼ ਫਲੈਸ਼ ਹੋ ਰਹੀ ਆ ਉਹ ਇੱਕ 2017 ਦਾ ਮੁਕੱਦਮਾ ਮੇਰਾ ਉਹ ਤਾਂ ਕੋਈ ਕਨਸਰਟ ਨਹੀਂ ਬਟ ਉਹ ਇੱਕ ਅਲੱਗ ਇਹਨਾਂ ਤੇ ਇੱਕ CBI ਲੋ ਉਹਦੇ ਤੇ CBI ਮਾਨਯੋਗ ਅਦਾਲਤਾਂ ਦੀ ਮਹਾਲੀ ਦੀ ਉਹਦੇ ਚ ਆਲਰੇਡੀ ਕੇਸ ਚੱਲ ਰਿਹਾ ਪਰ ਜਿਹੜਾ ਇਹਨੂੰ ਅਰੈਸਟ ਕੀਤਾ ਗਿਆ ਉਹ ਇਹ 2019 ਦਾ ਮੁਕੱਦਮਾ ਜੀ ਮੁਕੱਦਮਾ ਨੰਬਰ 34 11 2 2019 ਥਾਣਾ ਸਿਵਲ ਲਾਈਨ ਦਾ ਠੀਕ ਹੈ ਜੀ ਸਟੋਰੀ ਕਲੀਅਰ ਕਰੋ ਕਿਹੜੇ ਹਾਲਾਤਾਂ 'ਚ ਤੁਹਾਡੇ ਮਾਮਲਾ ਮੈਨੂੰ ਇਸੇ ਮੈਨੂੰ ਇਸੇ ਅਦਾਲਤ ਕਿਸੇ ਕੋਰਟ ਤੋਂ ਮੈਨੂੰ ਚੁੱਕਿਆ ਗਿਆ ਸੀਗਾ ਪਹਿਲਾਂ ਕਲੀਅਰ ਕਰੋ ਨਾ ਤੁਸੀਂ ਕੋਰਟ ਦੇ ਵਿੱਚ ਤਰੀਕ ਤੇ ਆਏ ਸੀ ਮੈਂ ਕੋਰਟ ਤੇ ਤਰੀਕ ਤੇ ਆਇਆ ਸੀਗਾ ਜੀ ਮੇਰੀ ਇਹ ਤਰੀਕ ਉਸੇ ਪਾਰਟੀ ਨੇ ਅਸੀਂ ਸਠਿਆਲੇ ਵਾਲਿਆਂ ਦੇ ਜਿਹੜੇ ਨੇ ਦਲਬੀਰ ਸਿੰਘ ਹੋਣਾ ਨਾ ਜੀ ਉਹਨਾਂ ਨੇ ਇਹ ਪਲਾਂਟੇਸ਼ਨ ਕਰਾ ਕੇ ਕੰਮ ਕੀਤਾ ਜੀ ਤਾਂ ਕਿਹੜੇ ਨਾਕੇ ਦੇ ਉੱਪਰ ਪੂਰਾ ਜਿਹੜੀ ਕਹਾਣੀ ਬਣਾਈ ਗਈ ਹੈ ਜੀ ਨਹੀਂ ਉਹ ਇੱਥੇ ਹੀ ਬਣਾਉਣੀ ਪਈ ਜੀ ਇਹਦੇ ਵਿੱਚ ਕਾਫੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਬਾਅਦ ਦੱਸਾਂਗਾ ਜੀ ਜਿੰਨੀ ਹੈ ਕੀਤੀ ਮੈਨੂੰ ਇਹੀ ਹੈ ਦੱਸਣਾ ਚਾਹੁੰਦਾ ਵੀ ਅੱਲੇ ਵੀ ਦੇਖੋ ਕਿ ਨਿਹਾਇਤ ਇਹਨਾਂ ਦਾ ਕਿੰਨਾ ਕਰਮਦਾਰ ਆ ਵੀ ਅੱਲੇ ਵੀ ਰਿਮਾਂਡ ਵੇਲੇ ਵੀ ਇਹਨੂੰ ਪੇਸ਼ ਨਹੀਂ ਕੀਤਾ ਗਿਆ ਉਹ ਵੀ ਵੀਸੀ ਤੇ ਕਰਾਇਆ ਜਾ ਰਿਹਾ ਜੀ ਠੀਕ ਹੈ ਜੀ 8 ਸਾਲ ਤੋਂ ਬਾਅਦ ਭਗੋੜੇ ਹੋਣ ਤੋਂ ਬਾਅਦ ਵੀ ਇਹਨੂੰ ਇੰਨੀ ਸ਼ੈਲਟਰ ਦਿੱਤਾ ਜਾ ਰਿਹਾ ਠੀਕ ਹੈ ਠੀਕ ਹੈ ਠੀਕ ਹੈ ਸੋ ਮੇਰੀ ਪ੍ਰਸ਼ਾਸਨ ਕੋ ਮੰਗਿਆ ਹੁਣੇ ਕਿ ਵੀ ਇਹਦੇ 'ਚ ਮੇਰੀ ਜਿਹੜੀਆਂ ਸਿੱਟ ਅੰਦਰ 13 ਸਿੱਟਾਂ ਬਣ ਚੁੱਕੀਆਂ ਨੇ ਇਨਕਲੂਡਿੰਗ ਰਿਮਾਂਡ ਤੋਂ ਲੈ ਕੇ ਮੇਰੀ ਮੈਂ ਮੰਗ ਕੇ ਅਖਾ ਮੰਗ ਤੇ ਰੱਖੀ ਮੰਗ ਦੇ ਨਾਲ ਨੇ ਮੰਨੀ ਨਹੀਂ ਮੈਨੂੰ ਤੇ ਲੜਨਾ ਪਿਆ ਤੇ ਮੈਨੂੰ ਲੱਗਦਾ ਵੀ ਹੁਣ ਵੀ ਲੜਨਾ ਹੀ ਪੈਣਾ ਤੇ ਪਹਿਲਾਂ ਮੈਨੂੰ ਲੱਗਦਾ ਸੀਗਾ ਵੀ ਇਹ ਕੁਝ ਮੇਰੇ ਲਈ ਕਰਨਗੇ ਹੁਣ ਪਰ ਜਿੱਦਾਂ ਇਹਨਾਂ ਨੇ ਅੱਜ ਕੀਤਾ ਕਿ ਉਹਨੂੰ ਪੇਸ਼ ਨਹੀਂ ਕੀਤਾ ਉਹਦੇ ਲਈ ਮੈਂ ਬੋਰਡ ਵੱਖਰਾ ਬਣਾਉਣ ਦੀ ਕੋਸ਼ਿਸ਼ ਕਰੂੰਗਾ ਮੈਂ ਤੇ ਜਿੰਨਾ ਮੇਰੇ ਕੋ ਹੋ ਸਕਿਆ ਵਾ ਉਹਨਾਂ ਮੈਂ ਲਾਉਂਗਾ ਇਹਦੇ 'ਚ ਅਜੇ ਇਹੀ ਨਹੀਂ ਅਜੇ ਤੇ ਬਹੁਤ ਸਾਰੇ ਛੋਟੇ ਵੀ ਤੇ ਵੱਡੇ ਅਫਸਰ ਵੀ ਮੇਰੇ ਜੀ ਮੂਲਤ ਹੈਗੀ ਆ ਮੈਂ ਉਹ ਲੜੂਗਾ ਫਾਈਟ ਕਰੂੰਗਾ ਜਦੋਂ ਤੱਕ ਮੇਰੇ ਸਾਹ ਆ ਜਦੋਂ ਤੱਕ ਮੇਰੇ ਜਜ਼ਬਾ ਹੈ ਪਾਜੀ ਹੁਣ ਤੱਕ ਸਾਰੇ ਇਹੋ ਸੋਚਦੇ ਕਿ ਤੁਹਾਡਾ ਜਿਹੜਾ ਮਾਮਲਾ ਸੀਬੀਆਈ ਦੇ ਨਾਲ ਜੁੜਿਆ ਆ ਇਹ ਬਿਲਕੁਲ ਨਹੀਂ ਜੁੜਿਆ ਜੀ ਇਹ ਕਲੀਅਰ ਜਾਨਣਾ ਚਾਹੁੰਦੇ ਆ ਕਿ ਇਹ ਮਾਮਲਾ ਕਦੋਂ ਦਾ ਸੀਗਾ ਤੁਹਾਡੀ ਰੇਂਜ ਕਿੱਦਾ ਆਏ ਔਰ ਕਾਰਨ ਕੀ ਰਿਹਾ ਦੱਸਤਾ ਜੀ ਇਹ ਮੁਕੱਦਮਾ ਕਿੱਦਾਂ ਤੁਹਾਡੀ ਰੇਂਜ ਕਿੱਦਾਂ ਰਹੀ ਹੈ 2019 ਦਾ ਮੁਕੱਦਮਾ ਜੀ ਮੇਰਾ ਇੱਕ ਸਖਿਆਲੇ ਦੀ ਪਾਰਟੀ ਆ ਉਹਨਾਂ ਦੇ ਨਾਲ ਮੇਰਾ ਕੁਝ ਘੇਲੂ ਮਸਲਾ ਸੀਗਾ ਕਤੋਂ ਮਸੂਆ ਸੀਗਾ ਉਹਦੇ ਸਪਾਂਚੀ ਨਾਲੇ ਮਿਲਦੇ ਨਜ਼ਾਇਜ਼ ਕੀਤੀਆਂ ਗਈਆਂ ਠੀਕ ਹੈ ਇਹਦੇ ਚ ਹੁਣ ਇਹੀ ਆ ਚੀਜ਼ ਮੈਂ ਕਰਦਾ ਕਿਬੀ ਤੁਹਾਡੇ ਮਾਦਮ ਰਾਈ ਨੂੰ ਤਾਂ ਆਉਣਾ ਪਿਆ ਕਿਉਂਕਿ ਜੋ ਇਹਨਾਂ ਨੇ ਚੀਜ਼ਾਂ ਕੀਤੀਆਂ ਮੈਂ ਲੜਦਾ ਆ ਹੁਣ ਦਨ ਨਹੀਂ ਆ ਰਿਹਾ ਕਾਫੀ ਦਿਨ ਤੋਂ ਲੜਦਾ ਆ ਰਿਹਾ ਨਾ ਮੈਨੂੰ ਇਹ ਚੀਜ਼ ਪਾਉਂਦਾ ਸੀਗਾ ਪਰ ਮੈਂ ਤੁਹਾਨੂੰ ਮੀਡੀਆ ਨੂੰ ਕਲੀਅਰ ਕਰਨਾ ਚਾਹੁੰਦਾ ਸੀ ਕਿ ਇਹਨੂੰ